ਜੀ ਬਾਬਿਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਜੀ? ਮੈਂ ਕਹਿੰਦਾ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਬਾਬਿਓ, ਸਿਰਾ ਗੱਲਬਾਤ, ਜਿਵੇਂ ਕਿ ਪਿਛਲੇ ਵਲੌਗ ਦੇ ਵਿੱਚ ਬੱਚੇ ਤੁਹਾਨੂੰ ਦਿਖਾਏ ਸੀਗੇ ਤੇ ਅੱਜ ਫੇਰ ਦਿਖਾ ਦਿੰਨੇ ਆ। ਖੁੱਡਾ ਖੁੱਲ੍ਹਾ ਹੀ ਹੈ, ਦਾਣੇ ਪਾਣੀ ਪਾਤਾ ਸੀਗਾ ਤੇ ਹੁਣ ਚੱਕ ਦਾਂਗੇ ਆਪਾਂ। ਦੇਖ ਲਓ ਜੀ, ਕਬੂਤਰ ਆਪਣੇ ਸੈੱਟ ਆ, ਬੱਚੇ ਵੀ ਸੈੱਟ ਆ ਜੀ, ਆ ਵੀ ਸੈੱਟ ਆ। ਆ ਲੈ ਹੈਂ, ਆ ਵੇਖੋ ਜੀ, ਦੋ ਆ ਰਹੇ, ਦੋ ਬੱਚੇ ਆ ਰਹੇ ਜੀ। ਠੀਕ ਹੈ, ਕੱਢ ਕੇ ਵਿਖਾਈਏ ਫਿਰ ਥੋੜ੍ਹੇ ਜਿਹੇ। ਬੱਚਾ ਜੀ ਦੇਖੋ, ਵੱਡਾ ਬੱਚਾ ਜੀ ਭੱਜਿਆ ਫਿਰਦਾ ਇਹ ਤੇ। ਪੁੱਤ ਏ ਖੜਾ ਹੋ ਗਿਆ ਜੀ ਪੈਰਾਂ ਦੇ ਆਪਦੇ, ਵਧੀਆ। ਚਲੋ ਇੱਕ ਉਹ ਬੈਠਾ। ਠੀਕ ਹੈ ਜੀ, ਸਿਰਾ ਜੀ। ਦਾਣਾ ਪਾਣੀ ਚੱਕਦੇ ਆ, ਬੱਚੇ ਨੂੰ ਕਰ ਦਿੰਦੇ ਆ, ਰੱਖ। ਦੇਖੋ ਇੱਕ ਮਿੰਟ, ਇਹ ਆ ਇੱਕ ਇਹ ਉਹ ਭੱਜਿਆ, ਵੇਖ ਭੱਜਦਾ ਬੜਾ ਹੀ ਇਹ। ਉਧਰ ਦੇਖੋ ਜੀ, ਠੀਕ ਹੈ ਬਾਬੇ, ਕਬੂਤਰ ਸੈੱਟ ਆ ਜੀ, ਆ ਵੀ ਸੈੱਟ ਆ, ਦੋ ਆ ਬੈਠੇ। ਤੇ ਸ਼ਾਮ ਨੂੰ ਦਾਣਾ ਪਾਣੀ ਪਾਵਾਂਗੇ, ਹੁਣ ਤੇ ਇੱਕ ਵਾਰੀ ਪਾਤਾ ਗਾ। ਠੀਕ ਹੈ, ਦੇਖ ਲਓ ਜੀ ਕੀ ਹਾਲ ਕਰਤਾ ਖੁੱਡੇ ਦਾ, ਪਾਣੀ ਤਾਂ ਪਿਆ ਹੀ ਆ ਜੀ। ਦੇਖਦੇ ਹਾਂ ਕਿ ਪਾਣੀ ਸਾਫ਼ ਹੀ ਆ, ਬਾਕੀ ਦੁਪਹਿਰੇ ਤਾਈਂ ਦੇਖਦੇ ਹਾਂ, ਚੇਂਜ ਕਰ ਦਾਂਗੇ। ਓਕੇ, ਠੀਕ ਹੈ ਜੀ, ਮੈਂ ਦੇਖਣ ਆਇਆ ਸੀਗਾ, ਮੈਂ ਕਿਹਾ ਬਲੌਗ ਬਣਾ ਲਈਏ, ਫਿਰ ਬਲੌਗ ਬਣਾ ਲਿਆ ਆਪਾਂ। ਠੀਕ ਹੈ ਜੀ, ਤੇ ਹੁਣ ਛਤਰੀ ਤੇ ਦੇਖਦੇ ਹਾਂ, ਅੱਜ ਕੱਪੜਾ ਲਾ ਦਾਂਗੇ। ਠੀਕ ਹੈ, ਕੱਪੜਾ ਤੁਹਾਨੂੰ ਅਗਲੇ ਬਲੌਗ ਦੇ ਮਿਲੂਗਾ। ਠੀਕ ਹੈ ਜੀ, ਮਿਲਦੇ ਹਾਂ ਸ਼ਾਮ ਨੂੰ। ਓਕੇ ਜੀ। ਜੀ ਬਾਬਿਓ, ਤੇ ਇੱਕ ਖੁਸ਼ਖਬਰੀ ਹੈ ਤੁਹਾਡੇ ਲਈ, ਦੇਖੋ ਚੈੱਕ ਕਰੋ ਜੀ, ਕੱਪੜਾ ਲਾਤਾ ਪੂਰਾ ਮਸਤ। ਓਕੇ, ਤੇ ਹੁਣ ਰਹਿ ਗਈ ਇਕੱਲੀ ਪੱਟੀ ਲਾਲ, ਉਹ ਵੀ ਲਾ ਦਿੰਨੇ ਆ। ਝਾਲਰਾਂ ਦੇਖੋ ਜੀ। ਠੀਕ ਹੈ ਜੀ, ਪੂਰਾ ਸੈੱਟ ਵੱਟ ਕਰਤੀ ਛਤਰੀ, ਦੇਖੋ ਕਿੱਡੀ ਸਫਾਈ ਨਾਲ ਲੱਗੀ ਆ ਨਾ। ਕਰਦੇ ਆਂ ਜੀ, ਪੱਟੀ ਵੀ ਲਾਉਂਦੇ ਆ, ਮੈਂ ਤੁਹਾਨੂੰ ਆਖਿਆ ਸੀਗਾ ਲਾ ਦਾਂਗੇ। ਲਓ ਜੀ, ਛਤਰੀ ਹੋਈ ਜੀ ਰੈਡੀ ਵੀ ਘੈਂਟ, ਮੈਨੂੰ ਤਾਂ ਬਾਹਲੀ ਜ਼ਿਆਦਾ ਘੈਂਟ ਲੱਗੀ ਜੀ। ਹੁਣ ਬੱਚੇ ਬੱਚੇ ਬਹਾਵਾਂਗੇ ਆ ਸ਼ਾਮ ਨੂੰ, ਵੇਖਦੇ ਆ ਜੇ ਲੱਗ ਗਈ ਪੱਟੀ, ਫਿਰ ਬੱਚੇ ਵੀ ਬਹਾ ਦਾਂਗੇ। ਓਕੇ ਜੀ, ਠੀਕ ਹੈ ਜੀ, ਮਿਲਦੇ ਆ ਸ਼ਾਮ ਨੂੰ। ਓਕੇ। ਹਾਂਜੀ ਬਾਬਿਓ, ਸ਼ਾਮ ਦਾ ਵੇਲਾ ਹੋ ਗਿਆ ਤੇ ਦਾਣਾ ਪਾਣੀ ਪਾਤਾ, ਛਕਾਤਾ। ਠੀਕ ਹੈ ਜੀ, ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਵੀਡੀਓ ਬਣਾਉਣ 'ਚ। ਦਾਣਾ ਪਾਣੀ ਆਪਾਂ ਪਹਿਲਾਂ ਹੀ ਪਾਤਾ ਸੀਗਾ, ਛਕ ਲਿਆ ਜੀ। ਦੇਖ ਲਓ ਜੀ, ਸਾਰੇ ਕਬੂਤਰ ਘੈਂਟ ਆ ਜੀ, ਬੱਚਾ ਵੀ ਵਧੀਆ ਪਲਿਆ ਪਲ ਗਿਆ ਜੀ। ਆਹ ਵੇਖੋ ਜੀ ਕਬੂਤਰੀ ਆਪਣੀ ਆ ਜੀ। ਤੇ ਸਾਫ ਸਫਾਈ ਕਰਦੇ ਆ, ਦੇਖ ਲਓ ਕੀ ਹਾਲ ਹੋਇਆ ਪਿਆ ਨਾ, ਕਰਦੇ ਆ ਜੀ ਥੋੜ੍ਹੀ ਮੋਟੀ। ਠੀਕ ਹੈ ਜੀ, ਕਰਕੇ ਸਫਾਈ ਮਿਲਦੇ ਆ ਜੀ।
ਬਾਬਿਓ ਕਰਤੀ ਸਾਫ ਸਫਾਈ, ਚੈੱਕ ਕਰੋ ਜੀ। ਠੀਕ ਹੈ ਜੀ, ਬੱਚੇ ਵੀ ਸੈੱਟ ਬੈਠੇ ਜੀ ਆਪਣੇ, ਕਬੂਤਰ ਬਾਹਰ ਆ ਗਏ ਜੀ ਸਾਰੇ। ਠੀਕ ਹੈ ਜੀ, ਸਾਫ ਸਫਾਈ ਓਕੇ ਕਰਤੀ। ਬਾਕੀ ਨਾ ਜਦੋਂ ਬੱਚੇ ਹੋ ਗਏ ਵੱਡੇ, ਦਾਣੇ ਦੂਣੇ ਖਾਣ ਲੱਗ ਗਏ, ਆ ਚੱਕ ਦਾਂਗੇ। ਠੀਕ ਹੈ, ਆ ਜੁਗਾੜ ਜਿਹਾ ਚੱਕ ਦਾਂਗੇ ਤੇ ਫਿਰ ਆਪਾਂ ਖੁੱਡਾ ਵੀ ਧੋ ਦਾਂਗੇ ਨਾਲੇ। ਓਕੇ, ਵਧੀਆ ਕਰ ਦਾਂਗੇ ਹੁਣ ਉਦੋਂ ਤੇ ਬਹੁਤ 10-15 ਦਿਨ ਤੱਕ ਹੋ ਜੂਗੇ ਨਾ ਵਧੀਆ, ਬਸ ਤੁਰਨ ਫਿਰਨ ਜੋਗੇ ਹੋ ਜਾਣ ਬਸ, ਫਿਰ ਆਪਾਂ ਕਰ ਦਾਂਗੇ। ਠੀਕ ਹੈ ਜੀ, ਚਲੋ ਸਿਰਾ ਗੱਲਬਾਤ ਹੋ ਗਈ ਜੀ। ਬਾਕੀ ਆਪਾਂ ਕਰਦੇ ਆਂ ਜੀ, ਕੁਛ ਨਾ ਕੁਛ ਤਾਂ ਹੁਣ ਕਰਨਾ ਹੀ ਪੈਣਾ। ਛੱਤਰੀ ਤੇ ਕੱਪੜਾ ਆਪਾਂ ਲਾਤਾ ਸੀਗਾ ਖੱਟਾ, ਪੱਟੀ ਆਪਾਂ ਕਰ ਲਈ ਤਿਆਰ ਤੇ ਉਹ ਵੀ ਲਾ ਦਾਂਗੇ। ਠੀਕ ਹੈ, ਮਾਈਨਸ ਦੀ ਲਾਵਾਂਗੇ। ਠੀਕ ਹੈ, ਪਲੱਸ ਦੀ ਯਾਰ ਸੋਹਣੀ ਨਹੀਂ ਲੱਗਣੀ, ਇਸ ਕਰਕੇ ਆਪਾਂ ਮਾਈਨਸ ਦੀ ਲਾ ਦਾਂਗੇ। ਦੇਖ ਲਓ, ਸੂਰਜ ਵੀ ਢਲਣ ਵਾਲਾ। ਓਕੇ, ਚੈੱਕ ਕਰੋ। ਕੀ ਕਹਿ ਸਕਦੇ ਹਾਂ ਆਪਾਂ, ਕੋਈ ਕਹਿ ਵੀ ਨਹੀਂ ਸਕਦੇ। ਠੀਕ ਹੈ ਜੀ। ਯਾਰ ਹੁਣ ਤੇ ਬਲੌਗ ਘੱਟ ਹੀ ਆਉਂਦੇ ਆ, ਇੱਕ ਤੇ ਉੱਤੋਂ ਗਰਮੀ ਵੀ ਬੜੀ ਆ, ਹੈਂ। ਬੱਦਲ ਜਿਹਾ ਅੱਜ ਤੇ ਚੜ੍ਹਿਆ ਬੱਦਲ ਬਾਈ, ਐਂ ਲੱਗਦਾ ਮੀਂਹ ਆਊਗਾ ਆਊਗਾ, ਪਰ ਧੁੱਪ ਵੀ ਆ ਗਈ, ਪਰ ਬੱਦਲ ਨਹੀਂ ਆ, ਮੀਂਹ ਨਹੀਂ ਆਇਆ। ਠੀਕ ਹੈ ਜੀ, ਚੈੱਕ ਕਰ ਲਓ ਜੀ, ਸਾਰੇ ਜਾਨਵਰ ਸੈੱਟ ਆ ਜੀ। ਆ ਬਗਲੇ ਜਾਂਦੇ, ਪਰ ਕੋਈ ਕਬੂਤਰ ਨਹੀਂ ਉੱਡਦਾ ਜੀ ਪਿੰਡ 'ਚ, ਹੈਂ। ਹੁਣ ਤੇ ਪਹਿਲਾਂ ਰੌਣਕ ਮੇਲਾ ਲੱਗਾ ਹੁੰਦਾ ਸੀਗਾ, ਅੱਜ ਕੱਲ੍ਹ ਕਿੱਥੇ ਇੰਨਾ ਮਾਹੌਲ ਵੇਖਦਾ ਹੈਗਾ ਜਿਹੜਾ ਪਿੰਡਾਂ ਦੇ ਵਿੱਚ ਹੁੰਦਾ, ਸ਼ਹਿਰਾਂ 'ਚ ਉਹ ਮਾਹੌਲ ਨਹੀਂ ਦਿਖਦਾ ਨਾ ਕਿ ਕੋਈ ਵੀ। ਹੁਣ ਤੇ ਘੱਟ ਹੀ ਆ ਜਿਹੜੇ ਕਬੂਤਰਬਾਜ਼ ਰਹੇ। ਸਾਡੇ ਪਿੰਡ ਦੇ ਵਿੱਚ ਮੇਨ ਮੇਨ ਚਾਰ ਪੰਜ ਜਣਿਆਂ ਨੇ ਕਬੂਤਰ ਰੱਖੇ ਆ ਤੇ ਬਾਕੀ ਕਈ ਪਿੰਡ ਹੁੰਦੇ ਆ ਜਿਨ੍ਹਾਂ 'ਚ ਵਾਧੂ ਕਬੂਤਰ ਹੁੰਦੇ ਆ ਨਾ। ਠੀਕ ਹੈ ਜੀ, ਇੰਨੀ ਗੱਲ ਕਹਿ ਸਕਿਆ ਮੈਂ, ਕਹਿ ਤੀ। ਬਾਕੀ ਬਾਬਿਓ ਕਰਦੇ ਆਂ ਅੱਜ ਦੇ ਵਲੌਗ ਦੀ ਐਂਡਿੰਗ। ਸਾਰੇ ਵੀਰ ਭਰਾ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਜੀ, ਕਰ ਦਿਆ ਕਰੋ। ਇਸ ਕਰਕੇ ਆਪਾਂ ਜੇ ਆਪਣੇ ਵਿਊ ਜਾਂ ਫਿਰ ਵੀਡੀਓ ਵਧੀਆ ਜੀ, ਫਿਰ ਆਪਾਂ ਨਾ ਸਿਰਾ ਕਰਾ ਦਾਂਗੇ, ਰੋਜ਼ਾਨਾ ਵਲੌਗ ਆਇਆ ਕਰਨਗੇ। ਠੀਕ ਹੈ ਜੀ, ਸਾਰੇ ਵੀਰ ਭਰਾ ਸਪੋਰਟ ਕਰੋ, ਜਿਹਦੇ ਨਾਲ ਕਿ ਆਪਾਂ ਰੋਜ਼ਾਨਾ ਵਲੌਗ ਪਾਈਏ ਤੇ ਤੁਸੀਂ ਸਾਡੇ ਵਲੌਗ ਦੇਖਿਆ ਕਰਿਓ। ਠੀਕ ਹੈ ਜੀ, ਬਾਬੇ ਦੇ ਲਈ ਇੰਨਾ ਕੁ, ਮਿਲਦੇ ਹਾਂ ਜਾਂ ਨੈਕਸਟ ਵੀਡੀਓ ਦੇ ਵਿੱਚ। ਟੇਕ ਕੇਅਰ, ਰੱਬ ਰਾਖਾ।